ਸਾਨੂੰ ਕਿਸੇ ਦਾ ਨੀ ਡਰ ਆਰ ਜਾਂ ਪਾਰ ਤੋਂ, ਅਸੀਂ ਪੰਜਾਬ ਨੂੰ ਬਚਾਉਣਾ ਨਸ਼ਿਆਂ ਦੀ ਮਾਰ ਤੋਂ। ਅਸੀਂ ਪੰਜਾਬ ਨੂੰ ਬਚਾਉਣਾ ਨਸ਼ਿਆਂ ਦੀ ਮਾਰ ਤੋਂ।
ਓ ਡੈਡੀ, ਠੀਕ ਹੈ?
ਵਾਹ ਨੀ ਕਿਸਮਤੀਏ ਬਲੀਏ, ਰਿੱਧੀ ਖੀਰ ਤੇ ਬਣ ਗਏ ਦਲੀਏ। ਆਹ ਕੰਜਰ ਨੇ ਤਾਂ ਮੈਨੂੰ ਆਹੀ ਦਿਨ ਦਿਖਾਉਣੇ ਸੀ। ਮੇਰੀ ਸੇਵਾ ਕਰਨ ਦੀ ਉਮਰ 'ਚ ਮੇਰੇ ਤੋਂ ਆਪਦੀ ਸੇਵਾ ਕਰਵਾ ਰਿਹਾ।
ਡੈਡੀ, ਜੇ ਮੈਂ ਵੀ ਨਸ਼ਾ ਕਰਨ ਲੱਗ ਪਿਆ?
ਮਰ ਲੈ, ਨਸ਼ਾ ਕਰਨ ਲੱਗ ਪਿਆ।
ਬਾਪੂ, ਜੇ ਇਹੀ ਹੱਥ ਤੁਸੀਂ ਡੈਡੀ ਤੇ ਚੱਕਿਆ ਹੁੰਦਾ ਨਾ, ਤਾਂ ਡੈਡੀ ਦਾ ਅੱਜ ਇਹ ਹਾਲ ਨਾ ਹੁੰਦਾ, ਇਹ ਇੱਥੇ ਨਾ ਪਿਆ ਹੁੰਦਾ।
ਆਹੀ ਤਾਂ ਗਲਤੀ ਹੋ ਗਈ ਪੁੱਤ, ਉਹੀ ਤਾਂ ਭੁਗਤੀ ਜਾਨਾ।
ਅਮਨ, ਖਬਰਦਾਰ ਜੇ ਤੂੰ ਨਸ਼ੇ ਬਾਰੇ ਸੋਚਿਆ ਵੀ ਤਾਂ।
ਲੈ ਨੀ ਭਾਬੀ, ਪਹੁੰਚ ਹੀ ਗਏ।
ਭੂਆ, ਭੂਆ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਲਿਆ ਮਾਂ।
ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਇਹ ਜੀ, ਕਿਵੇਂ ਹੋ?
ਠੀਕ ਆ।
ਭਲਾ ਹੋਵੇ ਉਸ ਅਫਸਰ ਦਾ।
ਕਿਹੜੇ ਦਾ?
ਜਿਹੜਾ ਲੋਕਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਜਾਗਰੂਕ ਕਰਦਾ ਹੈ।
ਭੂਆ, ਉਹ ਕਿਵੇਂ?
ਇੱਕ ਦਿਨ ਮੈਂ ਤੇ ਬਾਪੂ ਜ਼ਮੀਨ ਦੇ ਕੰਮ ਤੋਂ ਤਹਿਸੀਲ ਗਏ ਸੀ। ਜਿਹੜਾ ਉੱਥੇ ਅਫਸਰ ਬੈਠਾ ਸੀ, ਉਸਦੇ ਕਮਰੇ ਵਿੱਚ ਆਏ ਦਸ ਬਾਰਾਂ ਬੰਦਿਆਂ ਨੂੰ ਉਹ ਕੁਰਸੀ ਤੇ ਬਿਠਾਉਂਦਾ ਅਤੇ ਸਾਰਿਆਂ ਨੂੰ ਇੱਕੋ ਹੀ ਸਵਾਲ ਪੁੱਛਦਾ।
ਭੂਆ, ਕੀ ਸਵਾਲ ਪੁੱਛਦਾ?
ਦੱਸੋ ਭਾਈ, ਜੇ ਤੁਸੀਂ ਸੜਕ ਤੇ ਤੁਰੇ ਜਾ ਰਹੇ ਹੋ ਅਤੇ ਕਿਸੇ ਦਾ ਐਕਸੀਡੈਂਟ ਹੋ ਜਾਵੇ ਤਾਂ ਤੁਹਾਡਾ ਕੀ ਫਰਜ਼ ਬਣਦਾ ਹੈ? ਤੁਸੀਂ ਕੀ ਕਰਦੇ ਹੋ?
ਫਿਰ ਤੁਸੀਂ ਉਸ ਦਾ ਕੀ ਜਵਾਬ ਦਿੱਤਾ? ਹਾਂ ਹਾਂ ਰਾਣੀ, ਫਿਰ ਤੁਸੀਂ ਕੀ ਜਵਾਬ ਦਿੱਤਾ?
ਮੈਂ ਨਹੀਂ, ਸਾਰਿਆਂ ਨੇ ਇਹੀ ਜਵਾਬ ਦਿੱਤਾ ਵੀ ਅਸੀਂ ਐਕਸੀਡੈਂਟ ਹੋਏ ਵਿਅਕਤੀ ਨੂੰ ਨਜ਼ਦੀਕ ਦੇ ਹਸਪਤਾਲ ਲੈ ਕੇ ਜਾਵਾਂਗੇ ਤਾਂ ਜੋ ਉਸਦੀ ਜਾਨ ਬਚ ਸਕੇ।
ਬਿਲਕੁਲ ਠੀਕ ਧੀਏ।
ਲੈ ਬਾਪੂ, ਪੂਰੀ ਗੱਲ ਤਾਂ ਸੁਣ ਲੈ। ਅੱਗੇ ਜਿਹੜੀ ਉਸ ਅਫਸਰ ਨੇ ਗੱਲ ਸਮਝਾਈ, ਉਹ ਤਾਂ ਸੁਣਨ ਵਾਲੀ ਗੱਲ ਹੈ।
ਰਾਣੀ, ਉਹ ਕੀ?
ਉਸ ਅਫਸਰ ਨੇ ਦੱਸਿਆ ਕਿ ਹੁਣ ਸਾਡੇ ਬਹੁਤ ਸਾਰੇ ਨੌਜਵਾਨ ਮੁੰਡੇ ਅਤੇ ਕੁੜੀਆਂ ਨਸ਼ੇ ਦੀ ਪਕੜ ਵਿੱਚ ਆ ਚੁੱਕੇ ਨੇ।
ਹੋਰ ਕੀ ਆ, ਨਸ਼ਾ ਕਰਨ ਵਾਲੇ ਤਾਂ ਆਪਦੇ ਪਰਿਵਾਰ ਬਾਰੇ ਜਮਾਂ ਹੀ ਨਹੀਂ ਸੋਚਦੇ।
ਦੇ ਵੀ ਖਬਰਾਂ ਇਹਨਾਂ ਦੇ ਪਰਿਵਾਰ ਤੇ ਕੀ ਬੀਤਦੀ ਹੋਊ। ਉਹ ਮੈਂ ਤਾਂ ਕਹਿਨੀ ਆ ਆ ਨਸ਼ਾ ਵੇਚਣ ਵਾਲਿਆਂ ਦਾ ਕੱਖ ਨਾ ਰਵੇ।
ਲੈ ਭਾਬੀ, ਪੂਰੀ ਗੱਲ ਤਾਂ ਸੁਣ ਲੈ।
ਹਾਂ ਰਾਣੀ, ਦੱਸ ਅੱਗੇ।
ਉਸ ਅਫਸਰ ਨੇ ਦੱਸਿਆ ਵੀ ਜਿਹੜੇ ਲੋਕ ਨਸ਼ੇ ਦੀ ਪਕੜ ਵਿੱਚ ਆ ਚੁੱਕੇ ਨੇ, ਉਹਨਾਂ ਦੀ ਪਰਵਾਹ ਨਾ ਕਰਦੇ ਹੋਏ, ਉਹਨਾਂ ਨੂੰ ਰੋਗੀ ਮੰਨਦੇ ਹੋਏ ਉਹਨਾਂ ਨੂੰ ਹਸਪਤਾਲ ਵਿੱਚ ਇਲਾਜ ਕਰਾਉਣ ਲਈ ਭਰਤੀ ਕਰਵਾ ਦਿੱਤਾ ਜਾਵੇ। ਤਾਂ ਹੀ ਤਾਂ ਮੈਂ ਵੀਰ ਨੂੰ ਹਸਪਤਾਲ ਲੈ ਕੇ ਆਈ ਹਾਂ।
ਹਾਂ ਜੀ ਹਾਂ, ਬਿਲਕੁਲ ਸਹੀ। ਜਿਵੇਂ ਅਸੀਂ ਐਕਸੀਡੈਂਟ ਹੋਏ ਵਿਅਕਤੀ ਨੂੰ ਹਸਪਤਾਲ ਵਿੱਚ ਦਾਖਲ ਕਰਾਉਂਦੇ ਹਾਂ, ਉਸੇ ਤਰ੍ਹਾਂ ਹੀ ਨਸ਼ੇ ਦੇ ਰੋਗੀ ਨੂੰ ਵੀ ਹਸਪਤਾਲ ਵਿੱਚ ਦਾਖਲ ਕਰਾ ਕੇ ਉਸ ਦਾ ਇਲਾਜ ਕਰਾਉਣਾ ਚਾਹੀਦਾ ਹੈ।
ਜੀ ਮੈਡਮ ਜੀ, ਜੇਕਰ ਮਰੀਜ਼ ਨੂੰ ਹਸਪਤਾਲ ਵਿੱਚ ਦਾਖਲ ਕਰਾ ਦਿੱਤਾ ਜਾਵੇ, ਇੱਕ ਤਾਂ ਉਸਦੇ ਪੈਸੇ ਦੀ ਬਰਬਾਦੀ ਨਹੀਂ ਹੋਏਗੀ ਤੇ ਦੂਸਰਾ ਬਾਹਰੋਂ ਨਸ਼ੇ ਦੀ ਡੋਜ਼ ਕਾਰਨ ਜਿਹੜੀ ਜਾਨ ਜਾਂਦੀ ਹੈ, ਉਸ ਤੋਂ ਵੀ ਬਚਾਅ ਰਹੇਗਾ।
ਇਹ ਜੀ ਤੁਹਾਨੂੰ ਅਮਨ ਦੀ ਸਹੁੰ, ਹੁਣ ਤੁਸੀਂ ਨਸ਼ੇ ਵੱਲ ਜਮਾਂ ਨਹੀਂ ਝਾਕਣਾ। ਕੀ ਇਹ ਨਸ਼ਾ ਪੰਜਾਬ ਵਿੱਚੋਂ ਖਤਮ ਨਹੀਂ ਹੋ ਸਕਦਾ?
ਕਾਕਾ, ਨਸ਼ਾ ਤਾਂ ਖਤਮ ਹੋ ਸਕਦਾ ਹੈ, ਇਸ ਲਈ ਜਾਗਰੂਕਤਾ ਦੀ ਲੋੜ ਹੈ।
ਉਹ ਕਿਵੇਂ ਜੀ?
ਉਹ ਐਵੇਂ ਪੁੱਤਰ, ਹਰ ਕੋਈ ਇਹੀ ਦੋਸ਼ ਲਾਉਂਦਾ ਹੈ ਕਿ ਪੁਲਿਸ ਨੂੰ ਸਭ ਪਤਾ ਹੁੰਦਾ ਹੈ ਕਿ ਨਸ਼ਾ ਕਿੱਥੋਂ ਆਉਂਦਾ ਤੇ ਕੌਣ ਵੇਚਦਾ ਹੈ।
ਹੋਰ ਕੀ।
ਪਰ ਇਹ ਗੱਲ ਪੂਰੀ ਤਰ੍ਹਾਂ ਸਹੀ ਨਹੀਂ। ਅਸਲੀਅਤ ਵਿੱਚ ਜਿਵੇਂ ਆਜ਼ਾਦੀ ਪ੍ਰਾਪਤ ਕਰਨ ਦੀ ਇੱਕ ਮੁਹਿੰਮ ਸੀ ਅਤੇ ਸਾਰੇ ਲੋਕਾਂ ਨੇ ਇਸ ਦਾ ਸਹਿਯੋਗ ਕੀਤਾ ਸੀ ਤਾਂ ਹੀ ਆਜ਼ਾਦੀ ਪ੍ਰਾਪਤ ਕਰ ਸਕੇ, ਉਵੇਂ ਹੀ ਪੰਜਾਬ ਦੇ ਵਿੱਚ ਵੀ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਹੈ ਤੇ ਜੇ ਸਾਰੇ ਲੋਕ ਇਸ ਦਾ ਸਹਿਯੋਗ ਕਰਨਗੇ ਤਾਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਸਕਦਾ ਹੈ। ਇਸੇ ਲਈ ਜੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਅਸੀਂ ਨਸ਼ਿਆਂ ਤੋਂ ਮੁਕਤੀ ਦਿਵਾਉਣੀ ਹੈ ਤਾਂ ਸਾਨੂੰ ਜਾਗਰੂਕਤਾ ਦੀ ਲੋੜ ਹੈ, ਤਾਂ ਸਾਨੂੰ ਨਸ਼ਿਆਂ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕਰਨਾ ਪਵੇਗਾ।
ਉਹ ਕਿਵੇਂ ਜੀ?
ਪੁੱਤਰ, ਨਸ਼ਾ ਦੋ ਅੱਖਰਾਂ ਦਾ ਬਣਿਆ ਹੋਇਆ ਹੈ। ਇਸ ਦਾ ਪਹਿਲਾ ਅੱਖਰ ਨੰਨਾ, ਜਿਸ ਦਾ ਅਰਥ ਹੈ ਮੇਰੇ ਵੱਲ ਨਾ ਆ, ਮੈਂ ਨਕਾਰਾਤਮਕਤਾ ਨਾਲ ਭਰਿਆ ਹੋਇਆ ਹਾਂ। ਇਸ ਦਾ ਆਖਰੀ ਸ਼ਬਦ ਸ਼ਾਹ, ਜਿਸ ਦਾ ਅਰਥ ਹੈ ਕਾਲਾ। ਨਸ਼ਾ ਦਾ ਅਰਥ ਹੈ ਮੇਰਾ ਆਰੰਭ ਵੀ ਮਾੜਾ ਤੇ ਮੇਰਾ ਅੰਤ ਵੀ ਕਾਲਾ। ਨਸ਼ੇ ਨੂੰ ਆਮ ਲੋਕਾਂ ਦੇ ਸਹਿਯੋਗ ਨਾਲ ਖਤਮ ਕੀਤਾ ਜਾ ਸਕਦਾ ਹੈ। ਪੰਜਾਬ ਪੁਲਿਸ ਆਪਦੀ ਪੂਰੀ ਲਗਾ ਵਾਹ ਲਗਾ ਰਹੀ ਹੈ ਕਿ ਨਸ਼ੇ ਦੇ ਸਪਲਾਈ ਨੂੰ ਰੋਕਿਆ ਜਾ ਸਕੇ। ਨੌ- ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਵੱਲ ਰੋਕਣ ਲਈ ਖੇਡਾਂ ਵੱਲ ਵਾਧਾ ਕਰਨਾ ਚਾਹੀਦਾ ਹੈ। ਖੇਡਾਂ ਇਨਸਾਨ ਵਿੱਚ ਚੰਗੀ ਸੋਚ ਪੈਦਾ ਕਰਦੀਆਂ ਨੇ।
ਹਾਂ ਜੀ ਹਾਂ, ਬਿਲਕੁਲ ਸਹੀ ਗੱਲ ਹੈ। ਖੇਡਾਂ ਜੀਵਨ, ਜੀਵਨ ਖੇਡਾਂ। ਸਰੀਰ ਨੂੰ ਫਿੱਟ ਬਣਾਉਣਾ ਹੈ। ਹਰ ਇੱਕ ਦੀ ਉਮੀਦ ਬਣ ਕੇ ਨਹੀਂ ਕਿਸੇ ਨੂੰ ਧੋਖੇ ਵਿੱਚ ਰੱਖਣਾ ਹੈ, ਨਹੀਂ ਕਿਸੇ ਨੂੰ ਧੋਖੇ ਵਿੱਚ ਰੱਖਣਾ ਹੈ।
ਸਹੀ ਗੱਲ ਹੈ ਜੀ, ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ।
ਹਾਂਜੀ, ਕੀ ਹੋ ਗਿਆ ਸਭ ਨੂੰ?
ਡਾਕਟਰ ਸਾਹਿਬ, ਕੁਝ ਨਹੀਂ।
ਲੈ ਫੇਰ ਵੀ ਦੱਸੋ ਤਾਂ।
ਸਾਹਿਬ ਜੀ ਸਾਨੂੰ ਨਸ਼ੇ ਖਿਲਾਫ ਜਾਗਰੂਕ ਕਰ ਰਹੇ ਸੀ।
ਬਿਲਕੁਲ ਠੀਕ ਜੀ, ਬਿਲਕੁਲ ਠੀਕ। ਜੇ ਅਸੀਂ ਪੰਜਾਬ ਵਿੱਚ ਨਸ਼ੇ ਨੂੰ ਖਤਮ ਕਰਨਾ ਹੈ ਤਾਂ ਆਮ ਲੋਕਾਂ ਨੂੰ ਜਾਗਰੂਕ ਹੋਣਾ ਹੀ ਪਵੇਗਾ। ਆਮ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਹੁਣ ਨਸ਼ੇ ਤੋਂ ਪੀੜਿਤ ਮਰੀਜ਼ ਦਾ ਇਲਾਜ ਸਰਕਾਰੀ ਹਸਪਤਾਲ ਵਿੱਚ ਫ੍ਰੀ ਹੁੰਦਾ ਹੈ।
ਅੱਛਾ ਮੈਡਮ ਜੀ, ਇਹ ਤਾਂ ਫਿਰ ਬਾਹਲੀ ਚੰਗੀ ਗੱਲ ਹੈ।
ਹਾਂਜੀ, ਜੇ ਤੁਸੀਂ ਕਿਸੇ ਨਸ਼ੇ ਤੋਂ ਪੀੜਿਤ ਨੂੰ ਸਰਕਾਰੀ ਹਸਪਤਾਲ ਵਿੱਚ ਲੈ ਕੇ ਆਉਂਦੇ ਹੋ ਤਾਂ ਸਭ ਤੋਂ ਪਹਿਲਾਂ ਉਸ ਦੀ ਇੱਕ ਪਰਚੀ ਬਣਦੀ ਹੈ, ਫਿਰ ਉਸ ਨੂੰ ਕਾਉਂਸਲਰ ਕੋਲ ਭੇਜਿਆ ਜਾਂਦਾ ਹੈ। ਕਾਉਂਸਲਰ ਉਸ ਨੂੰ ਸਮਝਾਉਂਦਾ ਹੈ ਕਿ ਨਸ਼ੇ ਦੀ ਲਤ ਇੱਕ ਬਿਮਾਰੀ ਹੈ, ਬਿਮਾਰੀ, ਤੇ ਇਸ ਬਿਮਾਰੀ ਦਾ ਇਲਾਜ ਸੰਭਵ ਹੈ। ਮਰੀਜ਼ ਦੀ ਇੱਛਾ ਸ਼ਕਤੀ ਮਜ਼ਬੂਤ ਹੋਣੀ ਚਾਹੀਦੀ ਹੈ, ਇਸ ਬਿਮਾਰੀ ਤੋਂ ਛੁਟਕਾਰਾ ਹੋ ਸਕਦਾ ਹੈ। ਮਰੀਜ਼ ਦਾ ਇਲਾਜ ਗੁਪਤ ਹੀ ਰੱਖਿਆ ਜਾਂਦਾ ਹੈ।
ਇਹੀ ਠੀਕ ਰਹਿੰਦਾ ਆ ਭੈਣ ਜੀ।
ਹਾਂਜੀ, ਉਸ ਨੂੰ ਇੱਕ ਦੋਸਤਾਨਾ ਮਾਹੌਲ ਦਿੱਤਾ ਜਾਂਦਾ ਹੈ। ਮਰੀਜ਼ ਨੂੰ ਪੁੱਛਿਆ ਜਾਂਦਾ ਹੈ ਕਿ ਉਸ ਨੂੰ ਨਸ਼ੇ ਦੀ ਲਤ ਕਿਉਂ ਲੱਗੀ ਤੇ ਉਹ ਕਿੰਨਾ ਕੁ ਨਸ਼ਾ ਕਰ ਰਿਹਾ ਹੈ। ਫਿਰ ਉਸ ਨੂੰ ਵਿਸ਼ਵਾਸ ਦਿਵਾਇਆ ਜਾਂਦਾ ਹੈ ਕਿ ਉਸ ਦੀ ਬਿਮਾਰੀ ਦਾ ਇਲਾਜ ਬਿਨਾਂ ਕਿਸੇ ਤਕਲੀਫ ਤੋਂ ਹੋ ਸਕਦਾ ਹੈ। ਫਿਰ ਮਨੋਚਿਕਿਤਸਕ ਦੁਆਰਾ ਉਸ ਦੀ ਜਾਂਚ ਕੀਤੀ ਜਾਂਦੀ ਹੈ ਤੇ ਉਸ ਨੂੰ ਅੱਠ ਦਸ ਦਿਨ ਦੀ ਦਵਾਈ ਦੇ ਕੇ ਰਿਹੈਬਿਲਿਟੇਸ਼ਨ ਸੈਂਟਰ ਭੇਜ ਦਿੱਤਾ ਜਾਂਦਾ ਹੈ, ਜਿੱਥੇ ਮਹੀਨੇ ਦੋ ਮਹੀਨੇ ਰਹਿ ਕੇ ਉਹ ਠੀਕ ਹੋ ਕੇ ਆਪਣੇ ਘਰ ਆ ਜਾਂਦਾ ਹੈ।
ਇਹ ਤਾਂ ਸੌਖੀ ਜਿਹੀ ਗੱਲ ਹੈ। ਇੱਕ ਹੋਰ ਗੱਲ, ਜੇ ਅਸੀਂ ਨਸ਼ਾ ਖਰੀਦਣਾ ਹੀ ਬੰਦ ਕਰ ਦਈਏ ਤਾਂ ਵਿਕਣਾ ਤਾਂ ਆਪਣੇ ਆਪ ਹੀ ਬੰਦ ਹੋ ਜੂ।
ਸਾਡੇ ਸਕੂਲ ਦੇ ਟੀਚਰ ਵੀ ਸਾਨੂੰ ਕਹਿੰਦੇ ਹਨ ਕਿ ਜੇ ਕੋਈ ਬੱਚਾ ਨਸ਼ਾ ਕਰਦਾ ਹੈ ਤਾਂ ਉਸ ਦੀ ਸੂਚਨਾ ਪ੍ਰਿੰਸੀਪਲ ਨੂੰ ਦਿੱਤੀ ਜਾਵੇ। ਜਿਵੇਂ ਪੁਲਿਸ ਨਸ਼ਾ ਵੇਚਣ ਵਾਲਿਆਂ ਦਾ ਜਾਣਕਾਰੀ ਗੁਪਤ ਰੱਖਦੀ ਹੈ, ਉਸੇ ਤਰ੍ਹਾਂ ਹੀ ਉਸ ਵਿਦਿਆਰਥੀ ਦੀ ਜਾਣਕਾਰੀ ਵੀ ਗੁਪਤ ਰੱਖੀ ਜਾਵੇਗੀ।
ਨਸ਼ੇ ਦੇ ਖਿਲਾਫ ਜਾਗਰੂਕਤਾ ਨਸ਼ੇ ਨੂੰ ਖਤਮ ਕਰਨ ਦਾ ਹੱਲ ਹੈ।
ਜਿਹੜੇ ਪੈ ਗਏ ਨੇ ਕੁਰਾਹੇ, ਉਹਨਾਂ ਨੂੰ ਲੋੜ ਲਿਆਈਏ। ਸਮਾਜ ਦੇ ਵਿੱਚ ਵਸਾ ਕੇ ਈਸ਼ਵਰ ਆਪਣਾ ਫਰਜ਼ ਨਿਭਾਈਏ। ਸਮਾਜ ਦੇ ਵਿੱਚ ਵਸਾ ਕੇ ਈਸ਼ਵਰ ਆਪਣਾ ਫਰਜ਼ ਨਿਭਾਈਏ। ਸੰਜੀਵ ਦਾ ਵਿਚਾਰ ਬਚੀਏ ਤਕਰਾਰ ਤੋਂ, ਸੰਜੀਵ ਦਾ ਵਿਚਾਰ ਬਚੀਏ ਤਕਰਾਰ ਤੋਂ, ਪੰਜਾਬ ਨੂੰ ਬਚਾਉਣਾ ਨਸ਼ਿਆਂ ਦੀ ਮਾਰ ਤੋਂ।
ਅਸੀਂ ਸੌ
ਅਸੀਂ ਨਸ਼ਿਆਂ ਤੋਂ ਦੂਰ ਰਹਾਂਗੇ। ਹੋਰ ਲੋਕਾਂ ਨੂੰ ਨਸ਼ਾ ਨਾ ਕਰਨ ਲਈ ਪ੍ਰੇਰਿਤ ਕਰਾਂਗੇ।
ਜੇ ਕੋਈ ਨਸ਼ਾ ਵੇਚਦਾ ਹੈ ਤਾਂ
ਉਸ ਦੀ ਸੂਚਨਾ ਪੁਲਿਸ ਅਤੇ ਪ੍ਰਸ਼ਾਸਨ ਨੂੰ ਕਰਾਂਗੇ।
ਜਿਹੜੇ ਲੋਕ ਨਸ਼ੇ ਦੀ ਪਕੜ ਵਿੱਚ ਆ ਚੁੱਕੇ ਹਨ,
ਉਹਨਾਂ ਨੂੰ ਰੋਗੀ ਮੰਨਦੇ ਹੋਏ ਇਲਾਜ ਲਈ ਹਸਪਤਾਲ ਲੈ ਕੇ ਜਾਵਾਂਗੇ। ਅਸੀਂ ਪੰਜਾਬ ਵਿੱਚ ਨਸ਼ੇ ਨੂੰ ਖਤਮ ਕਰਕੇ
ਪੰਜਾਬ
ਦੀ ਸ਼ਾਨ ਬਣਾਵਾਂਗੇ।
ਨਾ ਹੀ ਨਸ਼ਾ ਵੇਚਾਂਗੇ ਤੇ ਨਾ ਹੀ ਨਸ਼ਾ ਖਾਵਾਂਗੇ, ਨਾ ਹੀ ਨਸ਼ਾ ਵੇਚਾਂਗੇ ਤੇ ਨਾ ਹੀ ਨਸ਼ਾ ਖਾਵਾਂਗੇ। ਦੇਸ਼, ਕੌਮ ਤੇ ਮਾਂ-ਬਾਪ ਦੀ ਕਰਕੇ ਸੇਵਾ, ਪੰਜਾਬ ਨੂੰ ਫਿਰ ਤੋਂ ਰੰਗਲਾ ਪੰਜਾਬ ਬਣਾਵਾਂਗੇ, ਰੰਗਲਾ ਪੰਜਾਬ ਬਣਾਵਾਂਗੇ।
ਬਹੁਤ ਵਧੀਆ।